ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਆਏ ਆਪਾਂ ਮੋਟਰ ਪਾ ਤੇ ਇੱਧਰ ਡੈਡੀ ਜੀ ਨੇ ਰੰਗ ਵੀ ਕਰਤਾ ਇਹਨਾਂ ਨੂੰ। ਇਹ ਹਲੇ ਕਹਿੰਦੇ ਗਲਤ ਰੰਗ ਲਿਆਂਦਾ, ਸਹੀ ਕਰੂੰਗੇ। ਉਹ ਲਾਲ ਰੰਗ ਗਲਤ ਆ ਗਿਆ। ਇੱਧਰ ਮੋਰੇ ਵੀ ਇੱਦਾਂ ਹੀ ਆ। ਆਹ ਦੇਖੋ,
ਦੇਖ ਮੈਂ ਉਂਝ ਤਾਂ ਸੋਹਣੀ ਲੱਗਦੀ ਹੈ ਜਾਲੀ, ਹੈ ਨੀ?
ਜਾਲੀ ਤਾਂ ਠੀਕ ਲੱਗਦੀ।
ਹਾਂ, ਚੱਲ ਕੁੱਤੇ ਬਿੱਲੇ ਦੇ ਬਹੁਤ ਨਾਸ ਮਾਰਦੇ ਤੇ ਕੁੱਤੇ ਬਿੱਲੇ।
ਹਾਂਜੀ, ਤੇ ਆਪਣਾ ਘਾਹ ਵੀ ਹੋਈ ਜਾਂਦਾ ਹੌਲੀ ਹੌਲੀ, ਘਾਹ ਵੀ ਸੋਹਣਾ।
ਹੂੰ। ਘਾਹ ਸ਼ੁਕਰ ਤੁਹਾਡਾ ਘਾਹ ਉੱਗਣ ਲੱਗਿਆ। ਅੱਜ ਅੱਗੇ ਉਹ ਦੇਖੋ, ਬਹੁਤ ਸੋਹਣੀ ਹੋਈ ਆ ਪਾਲਕ ਮੇਥੀ ਜੀ ਵੀ।
ਹਾਂ, ਵਿੱਚ ਨੂੰ ਵੜੋ, ਪਿੱਛੇ ਦੇ ਰਸਤਾ।
ਕਿੱਥੇ ਵਿੱਚ ਨੂੰ? ਅੱਛਾ।
ਇੱਧਰ ਨੂੰ ਤਾਂ ਗਿਰ ਜੂਗੇ, ਪਾਣੀ ਲਾਇਆ ਵਾ ਡੈਡੀ ਨੇ।
ਮੇਥੀ ਹੈ ਨੀ, ਮੇਥੇ, ਪਾਲਕ।
ਆਹ ਲੱਗਿਆ ਵਾ ਸਾਰਾ ਇਹ ਸਾਰੇ ਮਿਕਸ।
ਆ ਮੂਲੀਆਂ।
ਇੱਧਰ ਮੂਲੀਆਂ, ਮੂਲੀਆਂ ਵਿੱਚ ਕੁਛ ਹੋਰ ਵੀ ਲੱਗਦਾ ਸ਼ਾਇਦ ਨਾਲ।
ਹੂੰ, ਸੋਹਣੇ। ਚੱਲ ਪਿਆਜ਼ ਵੀ ਸੋਹਣੇ ਹੋ ਗਏ।
ਪਿਆਜ਼ ਆਪਣੇ ਉੱਧਰ ਆ।
ਆ ਇੱਧਰ ਨੂੰ ਦੇਖੀਏ ਕਿੱਧਰ ਨੂੰ ਦਰਵਾਜ਼ਾ ਹੈ।
ਪਿਛਲੇ ਪਾਸੇ ਨੂੰ।
ਥੋੜਾ ਘਾਹ ਖਾਊਗਾ ਨਹੀਂ? ਆ ਬੂਟੇ ਤਾਂ ਬਾਹਰ ਰਹਿ ਗਏ।
ਕਿਹੜੇ?
ਇਹ ਬੂਟੇ ਦਾ ਬੂਟਾ ਕਿੰਨਾ ਸੋਹਣਾ ਹੈ, ਮੈਨੂੰ ਬਹੁਤ ਵਧੀਆ ਲੱਗਿਆ ਆਹ ਬੂਟਾ।
ਆਹ ਲੈ।
ਹਾਂ, ਸੋਹਣਾ ਲੱਗਦਾ।
ਚਲੋ, ਉਹ ਪਿਛਲੇ ਪਾਸੇ ਰਸਤਾ।
ਕਿੱਥੇ ਹੈ ਰਸਤਾ?
ਇੱਧਰ ਨੂੰ ਖੋਲੋ ਅੰਦਰ ਦੇ।
ਅੱਛਾ, ਇੱਧਰ ਨੂੰ ਰਸਤਾ ਹੈ।
ਹਾਂਜੀ,
ਹੈ। ਚਲੋ ਉਂਝ ਤਾਂ ਵਧੀਆ ਹੈ।
ਭਾਰੀ ਹੈ।
ਹੂੰ। ਇੱਥੇ ਕਿਆ ਬੀਜਿਆ ਤਾਂ?
ਠੀਕ ਹੈ ਜਾਲੀ। ਇਹ ਤਾਂ ਖਾਲੀ ਛੱਡਿਆ ਹੋਇਆ ਹਾਲੇ।
ਸਾਗ ਵੀ ਹੋਇਆ ਵਾ ਮੈਂ ਕਿਹਾ।
ਤੋੜਨਾ ਤੋੜ ਲਓ।
ਨਾ, ਮੈਂ ਸਾਗ ਤਾਂ ਬਣਾ
ਆਹੀ ਹੈ ਉਰੇ, ਆਹ ਖੁੰਝੇ 'ਚ ਇਹ ਅੱਗੇ ਕਿਤੇ ਨਹੀਂ ਹੈ ਸਾਗ।
ਹੈਗਾ ਹੈ ਤਾਂ ਨਾ। ਮੈਂ ਕਿਹਾ ਇੱਥੇ ਕਿਆ ਬੀਜਿਆ ਵਾ ਤਾਂ ਇਹ ਕਿਆਰੀ ਚ?
ਇਹ ਕਿਆਰੀ 'ਚ ਪਹਿਲਾਂ ਆਪਾਂ ਨੇ ਸ਼ਾਇਦ ਇਹ 'ਚ ਉਹ ਅੱਧਾ ਲਾਇਆ ਵਾ ਤਾ ਨਾ, ਅੱਧਾ ਨਹੀਂ, ਆਪਣਾ ਕਿਆ ਨਾਮ ਉਹਦਾ, ਹਲਦੀ ਲਾਈ ਵੀ ਸੀਗੀ ਇਹ 'ਚ।
ਹਲਦੀ। ਐਂ ਕਰੋ ਫਿਰ, ਇੱਕ ਅੱਧੇ ਦਿਨ ਚ ਸ਼ਾਮ ਸਵੇਰਾ ਕਿਹਾ ਪਪੂਲਰ ਇੰਨੇ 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 ਕਿ ਛਾਂਗ ਕੇ ਨਾ ਇਹਨਾਂ ਨੂੰ ਹੋ ਜੂ ਘਰ ਵਾਸਤੇ।
ਹਾਂਜੀ, ਬਸ ਠੀਕ ਆ।
ਠੀਕ ਹੈ, ਇਹ ਛਾਂਗ ਲੈ,
ਆਈ ਵੀ ਸਾਫ਼ ਕਰਨਾ ਸਾਰਾ ਸਿਰੇ ਤੱਕ।
ਸਾਫ਼ ਕਰ ਫਿਰ।
ਉਹ ਸਾਹਮਣੇ ਹੀ ਛਤਰੀ ਲੈ ਲਾਉਂਗੇ।
ਕਿੱਥੇ ਲਾਉਣੀ ਛਤਰੀ?
ਛਤਰੀ ਦਿਖਾਈ, ਉਹ ਉਹ ਸਾਹਮਣੇ ਲਾਉਂਗੇ।
ਛਤਰੀ ਹੈ ਕਿੱਥੇ ਹੈ?
ਛਤਰੀ ਕੋਠੇ 'ਤੇ ਰੱਖੀ ਵੀ। ਇਹ ਵੀ ਸਾਫ਼ ਕਰਤਾ, ਉਰੇ ਸੁਸਰਾ ਜਿਹਾ ਬਣ ਗਿਆ ਤਾਂ ਆ ਜਗ੍ਹਾ।
ਕਿਹੜਾ? ਵਧੀਆ ਕਰਿਆ ਪਾਣੀ ਪੂਣੀ ਤੇ ਵੀ ਉਂਝ ਵੀ।
ਇਹ ਵੀ ਚੱਕ ਦੇਣਾ ਹੌਲੀ ਹੌਲੀ।
ਪਹਿਲਾਂ ਉਹ ਲੋਹੇ ਦੇ ਪਿੱਲਰ ਹਲਾਏ ਤੇ ਹੈ
ਇਹ ਕਾਮਯਾਬ ਨਹੀਂ ਰਹੇ।
ਪੱਥਰ।
ਇਹਨੂੰ ਵੀ ਫੁੱਲ ਆ ਗਿਆ ਦੇਖੋ।
ਇਹ ਕਿਆ ਦਾ ਬੂਟਾ ਮੈਂ ਕਿਹਾ ਇਹ?
ਆੜੂਆਂ ਦਾ ਸ਼ਾਇਦ। ਪਹਿਲਾਂ ਜਮੀ ਸੁੱਕਿਆ ਵਾ ਤਾ ਇਹ, ਹੁਣ ਫੁੱਲ ਆਇਆ।
ਹਾਂ,
ਡੈਡੀ ਤੋਂ ਪੁੱਛੋ ਚਾਰ ਕੁ ਦਿਨਾਂ 'ਚ।
ਸੋਹਣਾ ਲੱਗਦਾ।
ਹਾਂਜੀ, ਹੁਣੇ ਹੀ ਫੁੱਲ ਆਇਆ, ਸੱਚੀ ਕਹਿ ਰਿਹਾ, ਚਾਰ ਕੁ ਦਿਨ ਹੀ ਹੋਏ ਆ।
ਹੂੰ, ਅੱਛਾ,
ਪਹਿਲਾਂ ਜਮੀ ਸੁੱਕੇ ਵਾ ਤਾਂ ਦੇਖੋ ਫੁੱਲ ਕਿੰਨੇ ਸੋਹਣੇ ਆ ਗਏ, ਕਿੰਨਾ ਸੋਹਣਾ ਲੱਗਦਾ। ਉਹ ਸਿਰੇ ਤੱਕ ਹੀ ਫੁੱਲ ਹੈ।
ਵਧੀਆ
ਐਤਕੀ ਫਲ ਜ਼ਿਆਦਾ ਲੱਗੂਗਾ ਤੇ ਪਿਛਲੇ ਸਾਲ ਨਹੀਂ ਤਾਂ ਲੱਗਿਆ,
ਫੁੱਲ ਆਇਆ ਵਾ। ਹਾਂ,
ਐਤਕੀ ਜ਼ਿਆਦਾ ਲੱਗੂਗਾ ਬਈ।
ਚਾਹ ਵੀ ਲੈ ਕੇ ਆਈ, ਚਾਹ ਪੀਣੀ।
ਚਾਹ ਦੇ ਦਿਓ ਮੈਨੂੰ ਵੀ। ਪਾਸਤਾ ਵੀ ਲੱਗਿਆ ਤੇ
ਪਾਸਤਾ ਡੈਡੀ ਵਾਸਤੇ
ਡੈਡੀ ਵਾਸਤੇ ਪਾਸਤਾ ਤੇ ਚਾਹ।
ਖਾ ਲਿਆ।
ਚਾਹ ਮੈਨੂੰ ਦੇ ਦਿਓ, ਮੈਂ ਪੀਤੀ ਨਹੀਂ।
ਚਾਹ ਲੈ ਕੇ ਲੈ, ਚਾਹ ਨਾਲ ਬਿਸਕੁਟ ਵੀ ਲਈ ਤੁਹਾਡੇ ਵਾਸਤੇ ਮੈਂ।
ਜਲੇਬੀ ਨਹੀਂ ਲਿਆਏ?
ਜਲੇਬੀਆਂ ਨਹੀਂ ਲੈ ਕੇ ਆਈ ਮੈਂ, ਮੈਂ ਕਿਹਾ ਬਿਸਕੁਟ ਖਾ, ਚਾਹ ਪੀ ਲੈ, ਚਾਹ ਬਣਾ ਪਾਵਾਂ। ਹਲੋ, ਕਰੋ ਗਲਾਸ।
ਬਸ।
ਲੈ ਮੈਂ ਤੂੰ ਵੀ ਪੀ, ਗਰਮ ਪਈ ਹੈ।
ਗਰਮੇ ਹੋਣੀ।
ਰੰਗ ਇਹਨੇ ਗਲਤ ਦੇ ਦਿੱਤਾ।
ਤਿੰਨ। ਅੱਛਾ,
ਰੈੱਡ ਦਾ ਮੇਰਾ
ਇਹ ਪ੍ਰਾਈਮਰ ਹੈ, ਹੈ ਪ੍ਰਾਈਮਰ ਦੇਤਾ।
ਹੂੰ।
ਫਿਰ ਉਹਨੂੰ ਭਾਈ ਨੂੰ ਹੁਣ ਤੁਸੀਂ ਕਿਹੋ ਜਿਹਾ ਕਿ ਤਾਂ ਹੀ ਪੈਦਾ ਏ ਕਿ ਦਿੱਤਾ ਕਿਹੜਾ ਸੀ, ਦਿੱਤਾ ਕਿਹੜਾ ਤੇ ਰੰਗ।
ਡਬਲ ਸ਼ੇਡ ਨਾ ਕਰਦੀ, ਉੱਪਰ ਲਾਲ ਥੱਲੇ ਚਿੱਟਾ ਹੈ।
ਹੂੰ।
ਉੱਪਰ ਲਾਲ ਥੱਲੇ ਚਿੱਟਾ ਹੈ। ਹੁਣ ਉਹ ਕੱਲਾ ਹੀ ਚਿੱਟਾ ਕਰਿਆ ਬਾਈ।
ਹੇਠਾਂ ਕਹਿੰਦਾ ਵੀ ਲਾਲ ਕਰਦੇ, ਉੱਪਰ ਚਿੱਟਾ ਰੱਖਦੀ ਆ, ਇਹ ਕਹਿੰਦਾ ਇਹ।
ਐਂ ਕਰ ਲੈਂਦੇ ਆ।
ਮੋਟਰ ਨਾਲ ਮੈਚਿੰਗ ਹੋ ਜਾਊਗੀ ਫਿਰ।
ਹੂੰ।
ਚਿੱਟੇ ਲਾਲ ਗੱਲ ਹੈ ਨਾ।
ਹਮ, ਜੇ ਗੱਬੇ ਚਿੱਟਾ ਰੱਖ ਲੂੰਗੇ, ਉੱਪਰ ਲਾਲ ਥੱਲੇ ਲਾਲ।
ਸਾਰਾ ਚਿੱਟਾ ਕਰਨਾ ਪੈਣਾ ਪਹਿਲਾਂ।
ਮੈਨੂੰ ਵੀ ਦੇ ਦਿਓ ਬਿਸਕੁਟ। ਲੈ ਮੈਂ
ਮੇਰੇ ਖਾਤਰ ਕੈਮਰਾ ਹੈ।
ਧੁੱਪ ਲੱਗਦੀ ਹੈ ਹੁਣ ਤਾਂ, ਹਨਾ? ਧੁੱਪ ਵਿੱਚ ਬੈਠ ਨਹੀਂ ਹੁੰਦਾ ਹੁਣ, ਸ਼ਾਮਾਂ ਵਿੱਚ ਹਵਾ ਲੱਗਦੀ ਹੈ।
ਮੌਸਮ ਐ ਸਾਫ ਹੋਇਆ ਬਈ।
ਉਂਝ ਤਾਂ ਰੌਣਕ ਹੈਗੀ ਆ ਸੜਕ ਵਗਦੀ ਨਾ।
ਆਹ ਸੜਕ ਚੱਲਦੀ ਸਾਰੀ ਹੁਣ।
ਹੂੰ।
ਸਾਰੇ ਜਗ੍ਹਾ ਘੁਮਾਤੀ ਫਿਰ।
ਵਧੀਆ ਯਾਰ ਹੈ, ਵਧੀਆ ਹੋ ਗਿਆ।
ਮੈਂ ਹਾਂ,
ਆ ਪਾਲਕ ਹੋ ਗਈ ਹੈ ਨੀ, ਉਹ ਮੇਥੀ ਮੇਥੇ, ਚਲ ਇਹ ਵੀ ਸੋਹਣੇ ਹੋ ਜਾਣੇ।
ਹੂੰ
ਧਨੀਆ ਬਹੁਤ ਸੋਹਣਾ ਇਸ ਵਾਰੀ।
ਕਿੱਥੇ ਧਨੀਆ?
ਉਹ ਪੱਤਾ ਵਧਾਇਆ ਪਹਿਲੀ ਵਾਰ ਹੋਇਆ ਮੇਰਾ ਧਨੀਆ ਇਹ।
ਉਹ ਵਿੱਚ ਵਿੱਚ
ਵਧੀਆ ਹੁਣ ਉਧਰ ਹੁਣ ਘਰ ਪੱਕ ਜਾਣਾ ਨਾ,
ਹੂੰ
ਹੂੰ
ਇਹ ਸੋਹਣਾ ਹੋ ਜਾਣਾ ਵਾ। ਕਣਕ ਵੀ ਵਧੀਆ ਹੋਈ ਵੀ ਆ।
ਹੂੰ ਸਭ ਤੋਂ ਸੋਹਣੀ ਹੈ।
ਹਮ ਵੀ।
ਪਾਲਕ ਸੋਹਣੀ ਹੋਈ ਆ ਹਲੇ।
ਪਾਲਕ ਆ ਇਹ, ਧਨੀਆ ਮੇਥੀ ਉਹ ਹੈ, ਉਹ ਹਾਂ, ਆਹ ਦੇ ਕਿੰਨੀ ਸੋਹਣੀ ਉਹ ਹੋਈ ਹੈ।
ਉਹ ਸਾਈਡ 'ਤੇ ਵੀ ਪਾਲਕ ਆ। ਉਹ ਤਾਂ ਹੋ ਗਈ ਚਾਰੇ ਦੋ ਵੱਟਾਂ ਪਰ ਹੋਈ ਆ ਨਾ
ਹੂੰ ਧਨੀਆ ਇਹ।
ਧਨੀਆ। ਆਹ ਰਸਤਾ ਬੰਦ ਆ ਉਰੇ ਨੂੰ, ਪਿੱਛੇ ਨੂੰ ਰੱਖਿਆ ਹੋਇਆ ਸੀ ਰਸਤਾ ਉਹਦਾ।
ਚਲ ਵਧੀਆ।
ਠੀਕ ਲੱਗੀ ਤੁਹਾਨੂੰ?
ਹੂੰ ਵਧੀਆ।
ਉੱਪਰ ਤੇ ਦੇਖਿਆ ਹੀ ਆ।
ਚਲ ਆ ਪੈਪ ਇਕੱਠਾ ਕਰ ਲਓ, ਤੂੰ ਕਰਨਾ ਹੈ ਬਾਅਦ ਚ।
ਕਣਕ ਸੁੱਕਣਾ ਹੁੰਦਾ ਇੱਥੇ ਤੇ ਵੀ।
ਅੱਛਾ
ਮੁੰਡਾ ਖੁੱਲ੍ਹਾ ਹੀ ਛੱਡਤਾ ਤਾ। ਅੱਛਾ, ਉੱਧਰ ਨੂੰ ਐਂਟਰ ਹੋ ਗਏ ਤੇ ਆਪਾਂ।
ਹਾਂ, ਅੰਦਰ ਦੀ ਆ ਗਏ ਬ੍ਰਾਂਡ।
ਧੁੱਪ ਐਨ ਤਿੱਖੀ ਚੜੀ ਹੋਈ ਸਾਡੇ
ਹਵਾ ਬਹੁਤ
ਉੱਪਰ ਤੇ। ਵਿਊ ਦਿਖਾਉਂਦੇ ਹੁਣ ਤੁਹਾਨੂੰ, ਹਵਾ ਚੱਲਦੀ ਨਾਲੇ।
ਥੋੜੀ ਉੱਚੀ ਗਿਆ ਮੈਂ ਤਾਰਾਂ ਤੇ ਬਚਾ ਦੇ, ਤਾਰਾਂ ਬਹੁਤ ਕਰੀਆਂ ਵੀਆਂ ਤੁਸੀਂ।
ਕਿ ਤਾਰ ਹੈ ਇਹ ਤਾਂ ਉਹਨਾਂ ਦੀ ਖਾਲੀ ਖੋਲੀ ਵੀ ਉਹਨਾਂ ਨੇ,
ਆਹ ਤਾਰ ਕਾਹਦੀ ਹੈ ਬੰਨੀ ਵੀ ਜਿਹੜੀ?
ਤਾਂ ਉਹ ਬੰਨੀ ਵੀ ਨਾਲ।
ਭਈਆਂ ਨੇ ਥੋੜਾ ਜਿਹਾ ਤਾਰਾਂ ਦਾ ਜਲੂਸ ਕੱਢਿਆ ਪਿਆ ਹੈ।
ਇਹ ਵੀ ਦੇਖਿਓ ਹੁਣ ਹਰਾ ਹਰਾ ਹੋ ਜਾਣਾ ਨਾ। ਪਹਿਲਾਂ ਉਹ ਟਾਹਣੀਆਂ ਖਾਲੀ ਵੀ ਦੀਆਂ ਇਹਦੀਆਂ,
ਚਲੋ ਇਹਨੂੰ ਵੀ ਲਾ ਕੇ ਰੱਖਿਆ ਕਰੋ, ਨਹੀਂ ਲੱਗਣਾ ਨਹੀਂ ਦਰਵਾਜ਼ਾ।
ਲੋਕ ਲੱਗੇ ਮੈਨੂੰ। ਤੇ ਇੱਧਰ ਇਹ ਵੀ ਹੌਲੀ ਹੌਲੀ ਐਕਣੀ ਭਰ ਜਾਣਾ ਸਾਡਾ।
ਨਾ
ਪਰ ਆਪਾਂ ਇਕੱਲੇ ਪੱਤੇ ਆਉਂਗੇ, ਉਹ ਆਪਾਂ ਫੁੱਲ ਆਏ ਵੀ।
ਇਹ ਮਾਰਚ ਚ ਰਿਜ਼ਲਟਾਂ ਦੇ ਟਾਈਮ ਫੁੱਲ ਆਉਣਾ ਇਹਦੇ।
ਹਾਂਜੀ, ਉੱਪਰ ਤੇ ਦੇਖੋ ਹੁਣ ਜਾਲੀ ਅਸੀਂ ਕਿੱਦਾਂ ਲਈ ਵੀ,
ਚੰਗਾ ਰਿਜ਼ਲਟ ਆਏ ਕਰਦੇ ਤੇ ਜਦ ਵਧੀਆ ਲੱਗਦੀ ਹੈ।
ਇੱਦਾਂ ਘੁੰਮੀ ਵੀ ਪਿੱਛੇ ਨੂੰ।
ਹੂੰ
ਹਾਂ, ਇਹਨੂੰ ਵੀ ਕਰਤਾ।
ਹੂੰ ਹੈ ਤਾਂ ਡਰ ਲੱਗਦਾ ਭਾਈ।
ਜਰ ਲੱਗ ਗਈ ਤੀ ਨਾ ਉਹਨੂੰ,
ਮੀਟਰ ਨੂੰ ਵੀ ਚੱਲ ਲੱਗ ਗਈ ਤੇ
ਮੀਟਰ ਗਲ ਚੱਲਿਆ ਤਾਂ।
ਪਿਆਜ਼ ਸੋਹਣਾ ਹੋ ਗਿਆ ਹਨਾ।
ਆਹ ਥੋੜੀ ਕਣਕ ਖਰਾਬ ਹੋ ਗਈ ਸਾਡੀ ਉਰੇ,
ਕਾਹਤੇ ਉਰੇ ਕੀ ਹੋਇਆ ਤਾਂ?
ਉਰੇ ਪਾਣੀ ਖੜ ਗਿਆ ਤਾਂ।
ਅੱਛਾ
ਹਾਂਜੀ, ਬਾਕੀ ਤਾਂ ਉਹ ਪਿੱਛੇ ਦਾ ਇੱਕ ਨੰਬਰ ਆਪਣੀ ਇੱਧਰ ਨੂੰ ਤਾਂ।
ਹਾਂ, ਉਹ ਤਾਂ ਵਧੀਆ ਹੈ, ਸੋਹਣੀ ਹੋਈ ਹੈ।
ਬਾਕੀ ਸਾਰਿਆਂ ਨੇ ਸੋਹਣੀ ਹੋਈ ਵੀ ਇੱਧਰ ਨੂੰ ਸਾਡੇ।
ਹੂੰ
ਹਰਿਆ ਭਰਿਆ ਹੋਇਆ ਵਾ ਸਾਰੇ ਪਾਸੇ, ਵਿੱਚ ਨੂੰ ਬੇੜਾ ਵੀ ਦਿਖ ਜਾਊਗਾ। ਹੋਰ ਤੇ ਅੰਮੀ ਜਾਲੀ ਵੀ ਲਾਉਣੀ ਆਹ ਨਾ ਛਤਰੀ, ਇਹ ਛਤਰੀ ਲਾਉਂਗੇ ਆਪਾਂ ਇੱਧਰ ਉਰੇ, ਉਹ ਉੱਥੇ ਲਾਉਣੀ।
ਛਤਰੀ ਕਿੱਥੇ? ਇਹ ਖੱਬਲਾਂ ਦੇ ਕੋਲ। ਉਹ ਕਿਹਨੇ ਡੱਕੇ ਜੇ ਕਰਾਏ ਕਰੇ ਤੈਂ ਕਰੇ?
ਹਾਂਜੀ, ਗੱਬੇ ਉਹ ਡੈਡੀ ਨੇ ਕੱਢਿਆ,
ਨਹੀਂ, ਆ ਡੱਕਾ ਜੇ ਪੱਟਿਆ ਵਾ ਹੁਣ ਤਾਜ਼ਾ।
ਪਤਾ ਨਹੀਂ ਮੈਨੂੰ ਨਹੀਂ ਪਤਾ। ਇਹ ਉੱਥੇ ਲਾਉਣੀ ਆ ਗੱਬੇ ਉੱਤੇ ਲਾ ਕੇ ਦੇਖੀ ਸੀਗੀ ਅਸੀਂ।
ਪੈਪ ਕੱਢ ਕੇ ਲਾਉਂਗਾ।
ਪੈਪ ਕੱਢ ਕੇ ਲਾਉਂਗੇ, ਹੈਗਾ ਪੈਪ।
ਹੂੰ
ਬਣਦੀਆਂ ਨੇ ਨਾ ਇਹ ਜਿਹੀਆਂ ਹੁਣ ਛਤਰੀਆਂ, ਇਹ ਪਹਿਲਾਂ ਹੀ ਬਣਾਈ ਵੀ ਸਾਡੀ
ਹਾਂ, ਇਹ ਪਹਿਲਾਂ ਕੇਬਲ ਦੀ ਹੋਏ ਕਰਦੀ ਸੀ, ਕੇਬਲ ਵਾਲੀ ਤਾਰ ਦੀ।
ਕੇਬਲ ਦੀ। ਹਾਂਜੀ
ਹਾਏ, ਕਿੰਨੀ ਉੱਚੀ ਆ ਪੌੜੀ ਇੱਕ।
ਹਾਂ, ਪਹਿਲੀ ਉੱਚੀ ਹੈ ਉਹ, ਟਾਇਲ ਕਰਕੇ ਹੋ ਗਈ ਨਾ, ਟਾਇਲ ਉੱਚੀ ਉਹ ਕਰ ਹੋ ਗਈ, ਟਾਇਲ ਕਰਕੇ ਹੋ ਗਈ।
ਹਾਂ। ਹੂੰ
ਚਲੀਏ ਬਸ ਅੰਮੀ। ਆਹ ਰੰਗ ਹੋਰ ਤਰ੍ਹਾਂ ਦਾ ਦੇਖੋ,
ਪ੍ਰਾਈਮਰ ਹੈ, ਪ੍ਰਾਈਮਰ। ਭਾਈ ਨੇ ਪ੍ਰਾਈਮਰ ਦੇਤਾ, ਗਲਤ ਦੇਤਾ।
ਪ੍ਰਾਈਮਰ ਇਹਦੇ ਤਾਂ
ਹੂੰ ਅੱਜ ਠੰਡਾ ਪਿਆ।
ਨਹੀਂ ਹੋਣਾ, ਠੰਡ ਹੈ ਹੁਣ, ਕਿਹੜੀ ਗਰਮੀ ਹੈ। ਇੱਧਰ ਪਿਆ। ਤੇ ਲੋ ਜੀ ਚੱਲੀਏ ਹੁਣ ਘਰ ਨੂੰ। ਅੰਮੀ ਦੀ ਗਲਾਸ ਇਕੱਠੇ ਕਰਦੇ, ਇੱਕ ਆਹ ਗਲਾਸ ਪਿਆ।
ਹਾਂ, ਚਾਹ ਪੀ ਲਈ ਹੁਣ।
ਤੇ ਆਹ ਮੋਟਰਸਾਈਕਲ ਮੋਟਰਸਾਈਕਲ ਹੈਗਾ ਮਨੇਚਰਾਂ ਦਾ। ਸਾਡਾ ਬੋਰਡ ਹੈ ਨਾ, ਟਾਇਰ ਪੈਂਚਰ ਹੋਇਆ ਪਿਛਲਾ, ਉਹ ਟਾਇਰੇ ਨਵਾਂ ਪੈਣਾ। ਚੱਲੀਏ ਅੰਮੀ?
ਚਾਹ ਨਮਾ ਪਵਾ ਲਓ। ਇਹ
ਚਲੋ ਜੀ ਬਹਿ ਜਾਓ।
ਚਲ,
ਤੇ ਡੈਡੀ ਉੱਧਰ ਪਾਣੀ ਦੇਖਣਗੇ।
ਪਾਣੀ ਤਾਂ ਕਿੰਨਾ ਕੁ ਰਹਿ ਲੱਗਣਾ?
ਬੈਕ ਗਿਆਰਾਂ ਰਹਿ ਗਿਆ ਥੋੜਾ ਜਿਹਾ।
ਬਸ ਫਿਰ।
ਤੇ ਚਲੋ ਚੱਲੀਏ ਘਰ ਨੂੰ ਹੁਣ।